ਬ੍ਰਦਰ, ਯੁੱਧ ਨਸ਼ਿਆਂ ਵਿਰੁੱਧ ਜਿੱਦਣ ਤੋਂ ਮੁਹਿੰਮ ਚੱਲੀ ਹੈ, ਉਸ ਤੋਂ ਪਹਿਲਾਂ ਵੀ ਅਸੀਂ ਸੰਗਰੂਰ ਪੁਲਿਸ ਐਸਐਸਪੀ ਸਰਤਾਜ ਚਹਿਲ ਦੀ ਸੁਪਰਵਿਜ਼ਨ ਹੇਠ ਅਸੀਂ ਤਗੜੇ ਹੋ ਕੇ ਇਹਦੇ ਖਿਲਾਫ ਨਸ਼ਿਆਂ ਦੇ ਕੰਮ ਕਰ ਰਹੇ ਸੀਗੇ। ਲੇਕਿਨ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਵੀ ਜਿੱਦਣ ਦੀ ਇਹ ਮੁਹਿੰਮ ਸ਼ੁਰੂ ਹੋਈ ਹੈ, ਸਾਡੇ ਡਿਸਟ੍ਰਿਕਟ ਦੇ ਵਿੱਚ ਅਸੀਂ 28 ਐਨਡੀਪੀਐਸ ਦੇ ਮੁਕੱਦਮੇ ਦਰਜ ਕਰ ਚੁੱਕੇ ਹਾਂ ਤੇ 28 ਚੋਂ 11 ਜਿਹੜੇ ਨੇ ਕਮਰਸ਼ੀਅਲ ਕੁਆਂਟੀਟੀ ਦੇ ਨੇ। ਤੇ ਸਾਡੀ ਜਿਹੜੀ ਸਟ੍ਰੈਟਜੀ ਹੈ ਵੀ ਅਸੀਂ ਥੋੜਾ ਸਰਪ੍ਰਾਈਜ਼ ਐਲੀਮੈਂਟ ਰੱਖਦੇ ਹਾਂ ਕਿ ਕਿਸੇ ਦਿਨ ਅਸੀਂ ਕਾਰਡਨ ਕਰਕੇ ਸਰਚ ਕਰਦੇ ਹਾਂ। ਅੱਜ ਅਸੀਂ ਜਿਹੜੇ ਹੈਗੇ ਆ ਮੈਡੀਕਲ ਸਟੋਰਸ, ਉਹਨਾਂ ਦੀ ਚੈਕਿੰਗ, ਉਹਦੇ 'ਚ ਵੀ ਅਸੀਂ ਥੋੜਾ ਬਹੁਤਾ ਪਹਿਲਾਂ ਸੀਕ੍ਰੇਟ ਇਨਫੋਰਮੇਸ਼ਨ ਲੈ ਕੇ, ਹੈ ਨਾ ਜੀ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਚੰਗੇ ਕੈਮਿਸਟ ਤੇ ਅਸੀਂ ਜਾ ਕੇ ਖੜ ਜਾਈਏ ਤੇ ਉਹਦੀ ਖਾਮਖਾ ਬਦਨਾਮੀ ਹੋਵੇ। ਤੇ ਜਿੱਥੇ ਮਾੜਾ ਮੋਟਾ ਕਿਤੋਂ ਇਨਫੋਰਮੇਸ਼ਨ ਮਿਲਦੀ ਆ, ਤੇ ਜਿਵੇਂ ਹੁਣ ਅਸੀਂ ਇੱਥੇ ਆਏ ਸੀ ਨੈਸ਼ਨਲ ਮੈਡੀਕਲ, ਇਹਦੇ ਤੇ ਜਿਹੜਾ ਪ੍ਰੋਪਰਾਈਟਰ ਹੈਗੇ ਆ ਉਹ ਬੈਠੇ ਆ, ਲੇਕਿਨ ਲਾਇਸੈਂਸ ਜਿਨ੍ਹਾਂ ਦੇ ਨਾਂ ਤੇ ਆ, ਉਹਨਾਂ ਦੇ ਬੇਟੇ ਦੇ ਨਾ ਬੇਟਾ ਹਾਜ਼ਰ ਹੈ, ਨਾ ਹੀ ਉਹਨਾਂ ਦੇ ਫਾਦਰ ਹਾਜ਼ਰ ਸੀਗੇ। ਫਾਦਰ ਨੂੰ ਜਦੋਂ ਹੁਣ ਲੈ ਕੇ ਆਏ ਆ ਤਾਂ ਦੋ ਬੰਦਿਆਂ ਨੇ ਫੜ ਕੇ ਦੁਕਾਨ ਤੇ ਚੜਾਇਆ, ਜਿਹਦੇ ਤੋਂ ਵੀ ਪਤਾ ਲੱਗਦਾ ਕਿ ਉਹ ਦੁਕਾਨ ਤੇ ਕਦੀ ਨਹੀਂ ਆਉਂਦੇ ਤੇ ਬੇਟਾ ਵੀ ਐਬਸੈਂਟ ਹੈ। ਡਰੱਗ ਇੰਸਪੈਕਟਰ ਸਾਡੇ ਨਾਲ ਨੇ, ਜਿਹੜੀਆਂ ਜਿਹੜੀਆਂ ਵਾਇਲੇਸ਼ਨਸ ਪਾਈਆਂ ਜਾਣਗੀਆਂ, ਉਹਦੇ ਖਿਲਾਫ ਕਾਨੂੰਨ ਮੁਤਾਬਕ ਉਵੇਂ ਦੀ ਕਾਰਵਾਈ ਕੀਤੀ ਜਾਊਗੀ।
ਹੋਰ ਸਰ, ਕਿੰਨੀਆਂ ਕੁ ਦੁਕਾਨਾਂ?